ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਤੇ। ਅੱਜ ਆਪਾਂ ਤੁਹਾਨੂੰ ਵਿਆਹਾਂ ਸ਼ਾਦੀਆਂ ਦੇ ਵਿੱਚ ਬਣਨ ਵਾਲੇ ਜਿਹੜੇ ਚੌਲ ਨੇ, ਉਹਨਾਂ ਦੀ ਰੈਸਪੀ ਲੈ ਕੇ ਆਏ ਆ। ਇਹ ਚੌਲ ਆਪਾਂ ਅੱਜ ਬਿਨਾਂ ਤੜਕੇ ਤੋਂ ਤਿਆਰ ਕਰਕੇ ਦਿਖਾਵਾਂਗੇ। ਇਹ ਚੌਲ ਨੇ ਜਿਹੜੇ ਤੁਸੀਂ ਤੁਹਾਡੇ ਘਰ 'ਚ ਮਹਿਮਾਨਾਂ ਨੇ ਆਉਣਾ ਹੋਵੇ ਤਾਂ ਉਹਨਾਂ ਨੂੰ ਤੁਸੀਂ ਲੰਚ ਡਿਨਰ ਦੇ ਵਿੱਚ ਸਰਵ ਕਰ ਸਕਦੇ ਹੋ ਤੇ ਚੌਲ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਨੇ। ਇਹਨਾਂ ਨੂੰ ਤੁਸੀਂ ਬੱਚਿਆਂ ਨੂੰ ਵੀ ਦੇ ਸਕਦੇ ਹੋ ਤੇ ਟੇਸਟ ਨਾਲ ਇਹਦਾ ਬਹੁਤ ਵਧੀਆ ਹੁੰਦਾ। ਬਣੇ ਰਹੋ ਵੀਡੀਓ ਦੇ ਐਂਡ ਤੱਕ।
ਅੱਜ ਆਪਾਂ ਬਣਾਵਾਂਗੇ ਮਟਰਾਂ ਵਾਲੇ ਚੌਲ। ਇਹ ਚੌਲ ਨੇ ਜਿਹੜੇ ਆਪਾਂ ਬਿਨਾਂ ਤੜਕੇ ਤੋਂ ਬਣਾਵਾਂਗੇ, ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਨੇ। ਇਹਨੂੰ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਤੇ ਆਪਾਂ ਮਟਰਾਂ ਵਾਲੇ ਚੌਲ ਬਣਾਉਣ ਦੇ ਲਈ ਇੱਕ ਕੌਲੀ ਆ ਜਿਹੜੀ ਬਾਸਮਤੀ ਚੌਲਾਂ ਦੀ ਲਈ ਆ ਤੇ ਨਾਲ ਹੀ ਅੱਧੇ ਕੁ ਕੌਲੀ ਆਪਾਂ ਨੇ ਲਈ ਆ ਹਰੇ ਮਟਰਾਂ ਦੀ। ਤੇ ਹੁਣ ਆਪਾਂ ਬਾਸਮਤੀ ਚੌਲਾਂ ਨੂੰ ਚੰਗੀ ਤਰ੍ਹਾਂ ਧੋ ਲਵਾਂਗੇ। ਤੇ ਹੁਣ ਆਪਾਂ ਧੋਣ ਦੇ ਲਈ ਇੱਕ ਕੌਲੇ ਦੇ ਵਿੱਚ ਇਹਨਾਂ ਨੂੰ ਕੱਢ ਲੈਂਦੇ ਆ। ਤੇ ਹੁਣ ਆਪਾਂ ਕਰਾਂਗੇ ਟੂਟੀ ਦੇ ਥੱਲੇ। ਆਪਾਂ ਦੋ ਤਿੰਨ ਪਾਣੀਆਂ 'ਚ ਚੌਲਾਂ ਨੂੰ ਚੰਗੀ ਤਰ੍ਹਾਂ ਧੋ ਲੈਣਾ। ਆਹ ਦੇਖੋ, ਪਾਣੀ ਆ ਜਿਹੜਾ ਕਿੰਨਾ ਗੰਦਾ ਏ। ਤੇ ਚੰਗੀ ਤਰ੍ਹਾਂ ਚੌਲਾਂ ਨੂੰ ਜਦੋਂ ਤੱਕ ਪਾਣੀ ਸਾਫ਼ ਨਹੀਂ ਹੋ ਜਾਂਦਾ, ਉਦੋਂ ਤੱਕ ਆਪਾਂ ਇਹਨਾਂ ਨੂੰ ਧੋਂਦੇ ਰਵਾਂਗੇ। ਤੇ ਦੇਖੋ, ਦੂਜੀ ਵਾਰ ਪਾਣੀ ਵੀ ਇਹਦਾ ਹਜੇ ਗੰਦਲਾ ਹੀ ਆ। ਤਿੰਨ ਕੁ ਪਾਣੀਆਂ ਤੱਕ ਇਹ ਹਜੇ ਸਾਫ਼ ਹੋਣਗੇ ਤੇ ਮੈਂ ਤੁਹਾਨੂੰ ਦਿਖਾਉਣੀ ਆ ਬਾਅਦ ਵਿੱਚ। ਤੇ ਦੇਖੋ, ਚੌਲ ਨੇ ਜਿਹੜੇ ਆਪਣੇ ਬਿਲਕੁਲ ਚੰਗੀ ਤਰ੍ਹਾਂ ਸਾਫ਼ ਹੋ ਗਏ ਨੇ। ਤੇ ਹੁਣ ਆਪਾਂ ਨੇ ਇਹਨਾਂ ਨੂੰ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੇਣਾ। ਤੇ ਇੱਧਰ ਆਪਾਂ ਕਰਾਂਗੇ ਇੱਕ ਫਰਾਈ ਪੈਨ ਗਰਮ। ਤੇ ਇੱਧਰ ਆਪਾਂ ਨੇ ਫਰਾਈ ਪੈਨ ਆ ਜਿਹੜਾ ਗਰਮ ਹੋਣ ਦੇ ਲਈ ਰੱਖਿਆ ਤੇ ਇਹਦੇ ਵਿੱਚ ਆਪਾਂ ਪਾਵਾਂਗੇ 2 ਚਮਚੇ ਦੇਸੀ ਘਿਓ ਦੇ। ਤੇ ਇੱਧਰ ਆਪਾਂ 2 ਚਮਚੇ ਨੇ ਜਿਹੜੇ ਦੇਸੀ ਘਿਓ ਦੇ ਲੈ ਲੈਣੇ ਨੇ। ਤੇ ਦੇਖੋ, 2 ਚਮਚੇ ਆਪਾਂ ਦੇਸੀ ਘਿਓ ਦੇ ਪਾ ਲਏ ਨੇ। ਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮੈਲਟ ਕਰਾਂਗੇ। ਤੇ ਇੱਧਰ ਆਪਾਂ ਨੇ ਮਟਰ ਨੇ ਜਿਹੜੇ ਉਹ ਵੀ ਧੋ ਕੇ ਰੱਖ ਲਏ ਨੇ। ਤੇ ਹੁਣ ਆਪਾਂ ਮਟਰਾਂ ਨੂੰ 2-3 ਮਿੰਟ ਇਹਦੇ ਵਿੱਚ ਭੁੰਨ ਲਵਾਂਗੇ। ਤੇ ਦੇਖੋ, ਘਿਓ ਆਪਣਾ ਜਿਹੜਾ ਮੈਲਟ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਟਰ।
ਤੇ ਦੇਖੋ, ਮਟਰ ਨੇ ਜਿਹੜੇ ਆਪਣੇ ਇਹ ਭੁੱਜ ਚੁੱਕੇ ਨੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜੀ ਜਿਹੀ ਪਿਸੀ ਹੋਈ ਕਾਲੀ ਮਿਰਚ ਤੇ ਨਾਲ ਹੀ ਆਪਾਂ ਨੇ ਇੱਕ ਹਰੀ ਮਿਰਚ ਰੱਖੀ ਹੋਈ ਸੀ, ਉਹ ਪਾ ਲਵਾਂਗੇ। ਨਾਲ ਹੀ ਆਪਾਂ ਪਾਵਾਂਗੇ ਇਹ 'ਚ ਅੱਧਾ ਕੁ ਚਮਚਾ ਲੂਣ ਦਾ। ਤੇ ਹੁਣ ਆਪਾਂ ਇੱਕ ਵਾਰ ਇਸ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਆਪਣੇ ਚੌਲ ਜਿਹੜੇ ਭਿਉਂ ਕੇ ਰੱਖੇ ਹੋਏ ਨੇ। ਤੇ ਚੌਲ ਨੇ ਆਪਾਂ ਜਿਹੜੇ ਪਾ ਲਏ ਨੇ। ਤੇ ਹੁਣ ਆਪਾਂ ਤੇ ਚੌਲ ਨੇ ਆਪਾਂ ਨੇ ਮਿਕਸ ਕਰ ਲੈਣੇ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਦੋ ਕੌਲੀਆਂ ਆਪਾਂ ਨੇ ਪਾ ਲੈਣੀਆਂ ਨੇ ਇਹਦੇ ਵਿੱਚ ਪਾਣੀ ਦੀਆਂ। ਪਹਿਲਾਂ ਆਪਾਂ ਨੇ ਇੱਕ ਕੌਲੀ ਚੌਲਾਂ ਦੇ ਲਈ ਹੈ ਤੇ ਉਹਦੇ ਵਿੱਚ ਆਪਾਂ ਨੇ ਡਬਲ ਪਾਣੀ ਪਾਉਣਾ ਹੈ। ਦੋ ਕੌਲੀਆਂ ਆਪਾਂ ਪਾਣੀ ਦੀਆਂ ਪਾਵਾਂਗੇ। ਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਕੇ ਢੱਕਣ ਆ ਜਿਹੜਾ ਇਹਦਾ ਢੱਕ ਦੇਵਾਂਗੇ। ਤੇ ਗੈਸ ਦੀ ਫਲੇਮ ਆ ਜਿਹੜੀ ਉਹ ਆਪਾਂ ਮੀਡੀਅਮ ਹੀ ਰੱਖਾਂਗੇ। ਤੇ ਹੁਣ ਆਪਾਂ ਇਹਨਾਂ ਨੂੰ 5 ਤੋਂ 7 ਮਿੰਟ ਆ ਜਿਹੜਾ ਪੱਕਣ ਦੇ ਲਈ ਰੱਖ ਦੇਣਾ। ਦੇਖੋ, ਗੈਸ ਦੀ ਫਲੇਮ ਆ ਜਿਹੜੀ ਆਪਾਂ ਪਹਿਲਾਂ ਫੁੱਲ ਰੱਖਾਂਗੇ, ਉਸ ਤੋਂ ਬਾਅਦ ਜਦੋਂ ਆਪਣੇ ਚੌਲ ਨੇ ਰਿੱਝਣ ਲੱਗ ਜਾਣਗੇ ਤਾਂ ਆਪਾਂ ਗੈਸ ਦੀ ਫਲੇਮ ਆ ਜਿਹੜੀ ਉਹਨੂੰ ਮੀਡੀਅਮ ਕਰ ਦੇਵਾਂਗੇ। ਤੇ ਦੇਖੋ, ਆਪਣੇ ਚੌਲ ਨੇ ਜਿਹੜੇ ਰਿੱਝਣੇ ਸਟਾਰਟ ਹੋ ਗਏ ਨੇ। ਤੇ ਆਪਾਂ ਇਹਨੂੰ ਅੱਧਾ ਕੁ ਮਿੰਟ ਬਾਅਦ ਗੈਸ ਦੀ ਫਲੇਮ ਆ ਜਿਹੜੀ ਉਹ ਲੋ ਕਰ ਲੈਣੀ ਆ। ਤੇ ਦੇਖੋ, ਚੌਲ ਨੇ ਜਿਹੜੇ ਆਪਣੇ ਉਹ ਰਿੱਝਣ ਲੱਗ ਗਏ ਨੇ। ਤੇ ਆਪਾਂ ਇੱਕ ਵਾਰ ਇਹਨਾਂ ਨੂੰ ਮਿਕਸ ਕਰ ਦੇਵਾਂਗੇ ਤਾਂ ਕਿ ਮਟਰ ਨੇ ਜਿਹੜੇ ਉਹ ਵੀ ਚੰਗੀ ਤਰ੍ਹਾਂ ਪੱਕ ਜਾਣ। ਤੇ ਹੁਣ ਆਪਾਂ ਇਹਨਾਂ ਨੂੰ ਢੱਕ ਦੇਵਾਂਗੇ ਤੇ ਗੈਸ ਦੀ ਫਲੇਮ ਆ ਜਿਹੜੀ ਲੋ ਕਰ ਲਵਾਂਗੇ। ਹੁਣ ਆਪਾਂ ਇੱਕ ਵਾਰ ਆਪਣੇ ਚੌਲ ਨੇ ਜਿਹੜੇ ਚੈੱਕ ਕਰ ਲੈਂਦੇ ਆ। ਤੇ ਦੇਖੋ, ਚੌਲ ਆਪਣੇ ਕਿੰਨੇ ਵਧੀਆ ਖਿੜੇ ਖਿੜੇ ਬਣੇ ਨੇ। ਤੇ ਆਪਾਂ ਇੱਕ ਵਾਰ ਇਹਨਾਂ ਨੂੰ ਢੱਕ ਕੇ 15 ਕੁ ਮਿੰਟ ਲਈ ਛੱਡ ਦੇਵਾਂਗੇ।
ਤਾਂ ਕਿ ਜਿਹੜਾ ਇਹਨਾਂ ਦਾ ਪਾਣੀ ਆ ਸਾਰਾ ਸੁੱਕ ਜਵੇ ਤੇ ਚੌਲ ਇੱਕਦਮ ਆਪਣੇ ਖਿੜੇ ਖਿੜੇ ਬਣਨ। ਆ ਦੇਖੋ, ਪਾਣੀ ਆ ਥੋੜਾ ਜਿਹਾ ਹਲੇ ਇਹਦੇ ਵਿੱਚ ਹੈਗਾ ਏ। ਤੇ ਆਪਾਂ ਇੱਕ ਵਾਰ ਇਹਨਾਂ ਨੂੰ ਫਿਰ ਤੋਂ ਢੱਕ ਦਿੰਨੇ ਆ ਤੇ ਗੈਸ ਦੀ ਫਲੇਮ ਨੂੰ ਕਰ ਦਵਾਂਗੇ ਆਪਾਂ ਬੰਦ। ਤੇ ਇੱਧਰ ਧਰ ਲਈ ਆਪਾਂ ਨੇ ਚਾਹ। ਤੇ ਹੁਣ ਆਪਾਂ ਚੈੱਕ ਕਰ ਲੈਂਦੇ ਆ ਆਪਣੇ ਚੌਲ। ਤੇ ਦੇਖੋ, ਚੌਲ ਨੇ ਜਿਹੜੇ ਆਪਣੇ ਬਹੁਤ ਵਧੀਆ ਬਣ ਕੇ ਤਿਆਰ ਹੋ ਗਏ ਨੇ, ਇੱਕਦਮ ਖਿੜੇ ਖਿੜੇ। ਤੇ ਹੁਣ ਆਪਾਂ ਇਹਨਾਂ ਨੂੰ ਥੋੜੇ ਜਿਹੇ ਠੰਡੇ ਹੋਣ ਤੋਂ ਬਾਅਦ ਕਰਾਂਗੇ ਸਰਵ। ਤੇ ਆਪਣੇ ਚੌਲ ਬਣ ਕੇ ਤਿਆਰ ਨੇ।
ਦੇਖੋ, ਚੌਲ ਨੇ ਜਿਹੜੇ ਆਪਣੇ ਬਣ ਕੇ ਤਿਆਰ ਹੋ ਗਏ ਨੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਜੁੜੇ ਆ ਤਾਂ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦਿਓ। ਇਸੇ ਤਰ੍ਹਾਂ ਆਪਾਂ ਤੁਹਾਡੇ ਲਈ ਹੋਰ ਨਵੀਆਂ-ਨਵੀਆਂ ਵੀਡੀਓਜ਼ ਨੇ ਜਿਹੜੀਆਂ ਲੈ ਕੇ ਆਉਂਦੇ ਰਹਾਂਗੇ। ਤਦੋਂ ਤੱਕ ਲਈ ਸਤਿ ਸ੍ਰੀ ਅਕਾਲ।
ਤੇ ਹੁਣ ਆਪਾਂ ਮਟਰਾਂ ਵਾਲੇ ਚਾਵਲ ਨੇ ਜਿਹੜੇ ਖਿਲੇ ਖਿਲੇ ਸਰਵ ਕਰਾਂਗੇ।